ਬੱਚਿਆਂ ਨੂੰ ਜਿਵੇਂ ਟੋਕਿਆ ਜਾਂਦਾ ਹੈ ਕਿ ਗਲੀਆਂ ਦੇ ਵਿੱਚ ਰੌਲਾ ਪੈ ਰਿਹਾ ਹੈ, ਖੇਡਣ ਨਹੀਂ ਦਿੰਦੇ, ਜੋ ਆਂਢੀ ਗੁਆਂਢੀ ਹੁੰਦੇ ਨੇ ਉਹ ਵੀ ਮਾਪਿਆਂ ਨੂੰ ਬਾਹਰ ਲਿਆਉਂਦੇ ਨੇ ਕਿ ਤੁਹਾਡਾ ਬੱਚਾ ਪਰੇਸ਼ਾਨ ਕਰ ਰਿਹਾ ਹੈ, ਨਹੀਂ ਖੇਡਣ ਦੇ ਰਿਹਾ, ਸ਼ੋਰ ਸ਼ਰਾਬਾ ਹੋ ਰਿਹਾ ਹੈ। ਤਾਂ ਹੁਣ ਜੋ ਹੈ ਨਵਾਂ ਉਪਰਾਲਾ ਕਰ ਦਿੱਤਾ ਗਿਆ ਹੈ ਲੁਧਿਆਣਾ ਵਾਸੀਆਂ ਦੇ ਲਈ। ਸਿਰਫ ਬੱਚੇ ਹੀ ਨਹੀਂ, ਕਿਸੇ ਵੀ ਉਮਰ ਦਾ ਜੋ ਵਿਅਕਤੀ ਹੈ ਇੱਥੇ ਆ ਕੇ ਖੇਡ ਸਕਦਾ ਹੈ। ਸਿੱਧਵਾਂ ਨਹਿਰ ਦੇ ਨਾਲ BRS ਨਗਰ ਚੌਕ ਦੇ ਨੇੜੇ ਦੱਖਣੀ ਬਾਈਪਾਸ ਫਲਾਈਓਵਰ ਦੇ ਹੇਠਾਂ ਤੁਸੀਂ ਦੇਖ ਸਕਦੇ ਹੋ ਇਹ ਕੋਰਟ ਬਣਿਆ ਹੈ, ਬੈਡਮਿੰਟਨ ਕੋਰਟ ਬਣਾਇਆ ਗਿਆ ਹੈ। ਦੋਵੇਂ ਪਾਸੇ ਨੈਟ ਲਗਾਇਆ ਗਿਆ ਹੈ ਤੇ ਵਿਚਕਾਰ ਜਿਹੜਾ ਖਿਡਾਰੀਆਂ ਦੀ ਜਗ੍ਹਾ ਬਣਾਈ ਗਈ ਹੈ। ਤਸਵੀਰਾਂ ਤੁਸੀਂ ਦੇਖੋ ਕਿੰਨੀ ਖੂਬਸੂਰਤੀ ਦੇ ਨਾਲ, ਆਸੇ-ਪਾਸੇ ਗ੍ਰੀਨਰੀ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਇਸ ਵੇਲੇ ਜਿਹੜੇ ਕੋਰਟ ਵਿੱਚ ਖੜੇ ਆ, ਇਹ ਬਾਸਕਟ ਬਾਲ ਦਾ ਕੋਰਟ ਹੈਗਾ ਹੈ। ਇੱਥੇ ਕੋਈ ਵੀ ਗੇਮ ਤੁਸੀਂ ਖੇਡ ਸਕਦੇ ਹੋ। ਜਿਵੇਂ ਕਿ ਪਿਛਲੇ ਸਾਲ ਵੀ ਇਹ ਨਵੀਂ ਮੁੰਬਈ ਦੇ ਵਿੱਚ ਇੱਕ ਫਲਾਈਓਵਰ ਦੇ ਹੇਠਾਂ ਨਵੀਂ ਖੇਡ ਸਹੂਲਤ ਦੇ ਵਿੱਚ ਕ੍ਰਿਕਟ ਅਤੇ ਬਾਸਕਟਬਾਲ ਖੇਡਣ ਵਾਲੇ ਨੌਜਵਾਨ ਖਿਡਾਰੀਆਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਨਜ਼ਰ ਆਇਆ ਸੀ। ਜਿਨ੍ਹਾਂ ਨੂੰ ਵੀ ਖੇਡਣ ਦਾ ਸ਼ੌਂਕ ਹੈ, ਜਿਹੜੇ ਵੀ ਪਰੇਸ਼ਾਨ ਨੇ ਇਸ ਗੱਲਾਂ ਤੋਂ ਕਿ ਗਲੀ ਦੇ ਵਿੱਚ ਰੌਲਾ ਪੈ ਰਿਹਾ ਜਾਂ ਖੇਲਣ ਨਹੀਂ ਦੇ ਰਹੇ ਬੱਚਿਆਂ ਨੂੰ, ਤਾਂ ਹੁਣ ਕੋਈ ਕੰਪਰੋਮਾਈਜ਼ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇੱਧਰ ਆ ਕੇ ਜਿੰਨੇ ਮਰਜ਼ੀ ਸਮੇਂ ਦੇ ਲਈ ਆ ਕੇ ਖੇਲ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਤਾਂ ਅਸੀਂ ਇਸ ਵੇਲੇ ਜਿੱਥੇ ਖੜੇ ਹਾਂ, ਤੁਸੀਂ ਦੇਖ ਰਹੇ ਹੋਗੇ ਪਿੱਛੇ ਤਸਵੀਰਾਂ ਵੀ, ਇਹ ਵਿਦੇਸ਼ ਨਹੀਂ ਹੈ ਸਗੋਂ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਖੜੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਵੀ, ਜਿਵੇਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਹੁਣ ਤੁਹਾਨੂੰ ਖੇਡਣ ਦੇ ਲਈ ਕਿਤੇ ਬਾਹਰ ਨਹੀਂ ਜਾਣਾ ਪਊਗਾ ਗਲੀਆਂ ਦੇ ਵਿੱਚ। ਇੱਕ ਹੋਰ ਗੱਲ ਸਭ ਤੋਂ ਜ਼ਰੂਰੀ ਕਿ ਬੱਚਿਆਂ ਨੂੰ ਜਿਵੇਂ ਟੋਕਿਆ ਜਾਂਦਾ ਹੈ ਕਿ ਗਲੀਆਂ ਦੇ ਵਿੱਚ ਰੌਲਾ ਪੈ ਰਿਹਾ ਹੈ, ਖੇਡਣ ਨਹੀਂ ਦਿੰਦੇ, ਜੋ ਆਂਢੀ ਗੁਆਂਢੀ ਹੁੰਦੇ ਨੇ ਉਹ ਵੀ ਮਾਪਿਆਂ ਨੂੰ ਬਾਹਰ ਲਿਆਉਂਦੇ ਨੇ ਕਿ ਤੁਹਾਡਾ ਬੱਚਾ ਪਰੇਸ਼ਾਨ ਕਰ ਰਿਹਾ ਹੈ, ਨਹੀਂ ਖੇਡਣ ਦੇ ਰਿਹਾ, ਸ਼ੋਰ ਸ਼ਰਾਬਾ ਹੋ ਰਿਹਾ ਹੈ। ਤਾਂ ਹੁਣ ਜੋ ਹੈ ਨਵਾਂ ਉਪਰਾਲਾ ਕਰ ਦਿੱਤਾ ਗਿਆ ਹੈ ਲੁਧਿਆਣਾ ਵਾਸੀਆਂ ਦੇ ਲਈ। ਸਿਰਫ ਬੱਚੇ ਹੀ ਨਹੀਂ, ਕਿਸੇ ਵੀ ਉਮਰ ਦਾ ਜੋ ਵਿਅਕਤੀ ਹੈ ਇੱਥੇ ਆ ਕੇ ਖੇਡ ਸਕਦਾ ਹੈ। ਇੱਕ ਪਰਸਨਲ ਸਪੇਸ ਦੇ ਦਿੱਤੀ ਗਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨੀ ਖੂਬਸੂਰਤੀ ਦੇ ਨਾਲ ਇਸ ਨੂੰ ਬਣਾਇਆ ਗਿਆ ਹੈ। ਕੋਈ ਡਿਸਟਰਬ ਨਹੀਂ ਕਰੇਗਾ ਤੁਹਾਨੂੰ ਆ ਕੇ, ਜ਼ਰੂਰ ਇੱਧਰ ਆ ਕੇ ਤੁਸੀਂ ਖੇਡ ਸਕਦੇ ਹੋ। ਇਹ ਪਾਇਲਟ ਪ੍ਰੋਜੈਕਟ ਜਿਹੜਾ ਇਹ ਸਰਕਾਰ ਦੇ ਵੱਲੋਂ ਬਣਾਇਆ ਗਿਆ ਹੈ, ਜਿਵੇਂ ਵਿਦੇਸ਼ ਦੇ ਵਿੱਚ ਹੁੰਦਾ ਹੈ, ਫੋਰਨ ਕੰਟਰੀਜ਼ ਦੇ ਵਿੱਚ ਹੀ ਦੇਖਿਆ ਜਾਂਦਾ ਹੈ, ਮੁੰਬਈ ਦੇ ਵਿੱਚ ਦੇਖਿਆ ਜਾਂਦਾ ਹੈ। ਤੇ ਉਸ ਤੋਂ ਇਲਾਵਾ ਫੋਰਨ ਕੰਟਰੀ ਦੀ ਜਿਵੇਂ ਅਸੀਂ ਗੱਲ ਕੀਤੀ, ਥਾਈਲੈਂਡ, ਕੈਨੇਡਾ, ਅਮੈਰੀਕਾ ਵਰਗੇ ਜਿਹੜੇ ਨੇ ਕੰਟਰੀਜ਼ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਜਦੋਂ ਖਾਲੀ ਜਗ੍ਹਾ ਰਹਿ ਜਾਂਦੀ ਹੈ ਤਾਂ ਉੱਧਰ ਕੂੜੇ ਦਾ ਘਰ ਨਹੀਂ ਬਣਾਇਆ ਜਾਂਦਾ, ਉੱਧਰ ਸਗੋਂ ਕੋਈ ਕੰਮ ਦੀ ਚੀਜ਼ ਦੇ ਲਈ ਉਸ ਥਾਂ ਨੂੰ ਵਰਤਿਆ ਜਾਂਦਾ ਹੈ। ਤਾਂ ਹੁਣ ਇੱਧਰ ਵੀ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਵੀ ਹੁਣ ਜਿਹੜੀ ਖਾਲੀ ਥਾਂ ਹੈ, ਜਿਵੇਂ ਫਲਾਈਓਵਰ ਦੇ ਥੱਲੇ, ਹੁਣ ਅਸੀਂ ਦੱਸ ਦਿੰਦੇ ਹਾਂ ਕਿ ਜਗ੍ਹਾ ਕਿਹੜੀ ਹੈ ਕਿ ਸਿੱਧਵਾਂ ਨਹਿਰ ਦੇ ਨਾਲ BRS ਨਗਰ ਚੌਕ ਦੇ ਨੇੜੇ ਦੱਖਣੀ ਬਾਈਪਾਸ ਫਲਾਈਓਵਰ ਦੇ ਹੇਠਾਂ ਤੁਸੀਂ ਦੇਖ ਸਕਦੇ ਹੋ ਇਹ ਕੋਰਟ ਬਣਿਆ ਹੈ, ਬੈਡਮਿੰਟਨ ਕੋਰਟ ਬਣਾਇਆ ਗਿਆ ਹੈ। ਤੁਸੀਂ ਕਿਸੇ ਵੀ ਵੇਲੇ ਇੱਧਰ ਆ ਕੇ ਖੇਡ ਸਕਦੇ ਹੋ। ਹਮੇਸ਼ਾ ਇਸ ਦਾ ਗੇਟ ਜੋ ਹੈ ਤੁਹਾਡੇ ਲਈ ਖੁੱਲ੍ਹਿਆ ਹੀ ਰਹੇਗਾ। ਖਿਡਾਰੀਆਂ ਦੇ ਲਈ ਹੁਣ ਪਰੇਸ਼ਾਨ ਨਹੀਂ ਹੋਣਗੇ ਤੁਹਾਡੇ ਜਿਹੜੇ ਗਲੀ ਦੇ ਜਿਹੜੇ ਲੋਕ ਨੇ। ਹੁਣ ਤੁਸੀਂ ਕਿਸੇ ਟ੍ਰੈਫਿਕ ਦਾ ਟੈਨਸ਼ਨ ਨਹੀਂ ਲੈ ਸਕਦੇ, ਹੁਣ ਤੁਸੀਂ ਕਿਸੇ ਟ੍ਰੈਫਿਕ ਦੀ ਟੈਨਸ਼ਨ ਨਹੀਂ ਹੋਵੇਗੀ। ਬਾਲ ਤੁਹਾਡੀ ਜਿਹੜੀ ਹੈ, ਬੈਡਮਿੰਟਨ ਖੇਲ ਰਹੇ ਹੋ ਜਾਂ ਫਿਰ ਕੋਈ ਤੁਹਾਡੀ ਸ਼ਟਲ ਬਾਹਰ ਨਹੀਂ ਗਿਰ ਸਕਦੀ, ਕਿਉਂਕਿ ਇੱਧਰ ਉਸਦੀ ਪ੍ਰੋਟੈਕਸ਼ਨ ਦੇ ਲਈ ਵੀ ਸਾਈਡਾਂ ਤੇ ਜਿਹੜੇ ਹੈ ਇਹ ਜਾਲੀਆਂ ਲਗਾ ਦਿੱਤੀਆਂ ਗਈਆਂ ਨੇ, ਨੈੱਟ ਲਗਾ ਦਿੱਤੇ ਗਏ ਨੇ। ਸ਼ਟਲ ਨੂੰ ਸੜਕ ਦੇ ਕਿਨਾਰੇ ਡਿੱਗਣ ਤੋਂ ਰੋਕਣ ਦੇ ਲਈ ਦੋਵੇਂ ਪਾਸੇ ਨੈੱਟ ਲਗਾਇਆ ਗਿਆ ਹੈ ਤੇ ਵਿਚਕਾਰ ਜਿਹੜਾ ਖਿਡਾਰੀਆਂ ਦੀ ਜਗ੍ਹਾ ਬਣਾਈ ਗਈ ਹੈ। ਤਸਵੀਰਾਂ ਤੁਸੀਂ ਦੇਖੋ ਕਿੰਨੀ ਖੂਬਸੂਰਤੀ ਦੇ ਨਾਲ ਆਸੇ-ਪਾਸੇ ਗ੍ਰੀਨਰੀ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਇਸ ਵੇਲੇ ਜਿਹੜੇ ਕੋਰਟ ਵਿੱਚ ਖੜੇ ਆ, ਇਹ ਬਾਸਕਟ ਬਾਲ ਦਾ ਕੋਰਟ ਹੈਗਾ। ਇੱਥੇ ਕੋਈ ਵੀ ਗੇਮ ਤੁਸੀਂ ਖੇਡ ਸਕਦੇ ਹੋ। ਕਾਫੀ ਜੋ ਹੈ ਜ਼ਿਆਦਾ ਜਗ੍ਹਾ ਦੇ ਵਿੱਚ ਇਸ ਨੂੰ ਬਣਾਇਆ ਗਿਆ ਹੈ। ਤੁਹਾਨੂੰ ਆਣਾ ਪਏਗਾ ਇਸ ਦੇ ਲਈ ਸਿੱਧਵਾਂ ਨਹਿਰ ਦੇ ਨਾਲ BRS ਨਗਰ ਚੌਕ ਦੇ ਨੇੜੇ ਦੱਖਣੀ ਬਾਈਪਾਸ ਫਲਾਈਓਵਰ ਦੇ ਨੀਚੇ ਤੁਹਾਨੂੰ ਆਣਾ ਪਏਗਾ। ਤੁਹਾਨੂੰ ਦਿਖੇਗਾ ਇੱਕ ਪਰਲੇ ਪਾਸੇ ਵੀ ਕੋਰਟ ਬਣਾਇਆ ਗਿਆ। ਫਿਲਹਾਲ ਕੰਮ ਜਾਰੀ ਹੈ, ਹਲੇ ਕੰਮ ਪੂਰਾ ਨਹੀਂ ਹੋਇਆ, ਪਰ ਕਿਸੇ ਵੀ ਵੇਲੇ ਮੁੰਡੇ ਹੋਣ ਜਾਂ ਕੁੜੀਆਂ ਹੋਣ, ਕੋਈ ਵੀ ਕਿਸੇ ਵੀ ਤਰੀਕੇ ਦਾ ਇਨਸਾਨ, ਕਿਸੇ ਵੀ ਉਮਰ ਦਾ ਕੋਈ ਪਾਬੰਦੀ ਨਹੀਂ ਹੈ, ਕੋਈ ਵੀ ਇੱਧਰ ਆ ਕੇ ਖੇਡ ਸਕਦਾ ਹੈ। ਇਹ ਪਾਇਲਟ ਪ੍ਰੋਜੈਕਟ ਦੇ ਹਿੱਸੇ ਵਜੋਂ ਲੁਧਿਆਣਾ ਦੇ ਵਿੱਚ ਬਣਾਇਆ ਗਿਆ ਇੱਕ ਅਭਿਆਸ ਕਰਨ ਦੇ ਲਈ ਬੈਡਮਿੰਟਨ ਕੋਰਟ ਬਣਾਇਆ ਗਿਆ ਹੈ। ਜਿਵੇਂ ਕਿ ਪਿਛਲੇ ਸਾਲ ਵੀ ਇਹ ਨਵੀਂ ਮੁੰਬਈ ਦੇ ਵਿੱਚ ਇੱਕ ਫਲਾਈਓਵਰ ਦੇ ਹੇਠਾਂ ਨਵੀਂ ਖੇਡ ਸਹੂਲਤ ਦੇ ਵਿੱਚ ਕ੍ਰਿਕਟ ਅਤੇ ਬਾਸਕਟਬਾਲ ਖੇਡਣ ਵਾਲੇ ਨੌਜਵਾਨ ਖਿਡਾਰੀਆਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਨਜ਼ਰ ਆਇਆ ਸੀ। ਤਾਂ ਅਧਿਕਾਰੀ ਜਿਹੜੇ ਨੇ ਇੱਥੋਂ ਦੇ, ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਅਜਿਹੀਆਂ ਸਹੂਲਤਾਂ ਦੇਖੀਆਂ ਤੇ ਇਸ ਦੇ ਬਾਰੇ ਵਿਚਾਰ ਕੀਤਾ। ਸਥਾਨਕ ਵਿਧਾਇਕ ਦੇ ਵੱਲੋਂ ਵੀ ਇਹ ਗੱਲਬਾਤ ਕੀਤੀ ਗਈ, ਜਿਸ ਤੋਂ ਬਾਅਦ ਯੋਜਨਾ ਉਲੀਕੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਦਾ ਸ਼ਹਿਰ ਦੇ ਵਿੱਚ ਬਹੁਤ ਫਾਇਦਾ ਹੋਵੇਗਾ। ਜਿੱਥੇ ਬੱਚਿਆਂ ਨੂੰ ਖੇਡਾਂ ਦਾ ਅਭਿਆਸ ਕਰਨ ਦੇ ਲਈ ਲੋੜੀਂਦੀ ਥਾਂ ਨਹੀਂ ਮਿਲਦੀ, ਉੱਥੇ ਇਹ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਏਗਾ। ਜਿੰਨੀ ਮਰਜ਼ੀ ਦੇਰ ਤੁਸੀਂ ਖੇਡ ਸਕਦੇ ਹੋ। ਜਿਵੇਂ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਬੱਚੇ ਫੋਨਾਂ ਤੇ ਲੱਗੇ ਰਹਿੰਦੇ ਨੇ, ਤਾਂ ਹੁਣ ਫੋਨ ਛੱਡ ਕੇ ਤੁਸੀਂ ਇੱਥੇ ਗੇਮਸ ਖੇਡਣ ਆ ਸਕਦੇ ਹੋ। ਇੱਕ ਬਹੁਤ ਹੀ ਵੱਡਾ ਉਪਰਾਲਾ ਬੱਚਿਆਂ ਦੇ ਲਈ। ਇਸ ਕਦਮ ਦੀ ਪੁਸ਼ਟੀ ਕਰਦੇ ਹੋਏ ਜੋ ਹੈ ਕਾਰਜਕਾਰ ਜਿਹੜੇ ਨੇ ਇੰਜੀਨੀਅਰ ਨੇ ਵੀ ਕਿਹਾ ਕਿ ਅਸੀਂ ਮੁੱਖ ਤੌਰ ਤੇ ਬੈਡਮਿੰਟਨ ਦੇ ਲਈ ਦੋ ਕੋਨਿਆਂ ਦੇ ਉੱਤੇ ਦੋ ਕੋਰਟ ਦਾ ਵਿਕਾਸ ਕਰ ਰਹੇ ਹਾਂ। ਜੇਕਰ ਵਸਨੀਕ ਚਾਹਣ ਤਾਂ ਉਹ ਅਜਿਹੀਆਂ ਹੋਰ ਥਾਵਾਂ ਬਣਾ ਸਕਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਬੱਚਿਆਂ ਦੀ ਸੁਰੱਖਿਆ ਦੇ ਲਈ ਕੋਰਟ ਨੂੰ ਦੋਵੇਂ ਪਾਸੇ ਜਾਲੀਆਂ ਨਾਲ ਢੱਕਿਆ ਹੋਇਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਵੇਂ ਉਹਨਾਂ ਨੇ ਕਿਹਾ ਸੀ ਉਸੇ ਤਰੀਕੇ ਦੇ ਨਾਲ ਇਸ ਨੂੰ ਬਣਾਇਆ ਜਾ ਰਿਹਾ ਹੈ।
ਤੇ ਰਾਤ ਦੇ ਟਾਈਮ ਦੀ ਜੇ ਗੱਲ ਕਰੀਏ, ਇੱਥੇ ਹਨੇਰਾ ਨਹੀਂ ਹੋਵੇਗਾ, ਫਲੈਸ਼ ਲਾਈਟਸ ਮੁਹੱਈਆ ਕਰਵਾਈਆਂ ਜਾਣਗੀਆਂ। ਉਹਨਾਂ ਨੇ ਕਿਹਾ ਇੱਕ ਮਹੀਨੇ ਦੇ ਵਿੱਚ ਹੀ ਇਹ ਕੰਮ ਪੂਰਾ ਹੋ ਚੁੱਕਿਆ। ਇਸੇ ਦੌਰਾਨ BRS ਨਗਰ ਦੇ ਵਿੱਚ ਜਿਹੜੇ ਨਿਵਾਸੀ ਨੇ, ਉਹਨਾਂ ਦੇ ਲਈ ਵੀ ਇਹ ਕਾਫੀ ਮਨੋਰੰਜਕ ਚੀਜ਼ ਸਾਬਤ ਹੋਈ ਹੈ। ਗੱਲਬਾਤ ਜਦੋਂ ਕੀਤੀ ਗਈ ਤਾਂ ਉਹਨਾਂ ਨੂੰ ਵੀ ਬਹੁਤ ਪਸੰਦ ਆਇਆ। ਇੱਥੇ ਦੇ ਜਿਹੜੇ ਰਹਿਣ ਵਾਲੇ ਲੋਕ ਨੇ, ਜ਼ਰੂਰੀ ਨਹੀਂ ਹੈ ਕਿ ਇੱਥੇ ਜਿਹੜੇ ਲੋਕ ਰਹਿੰਦੇ ਨੇ ਉਹੀ ਆਣਗੇ। ਕਿੱਥੋਂ ਵੀ ਤੁਸੀਂ ਜਿੱਥੇ ਮਰਜ਼ੀ ਜਦੋਂ ਰਹਿੰਦੇ ਹੋ, ਤੁਸੀਂ ਲੁਧਿਆਣਾ ਦੇ ਵਿੱਚ ਕਿਤੇ ਵੀ ਰਹਿੰਦੇ ਹੋ, ਤੁਸੀਂ ਇੱਧਰ ਖੇਡਣ ਲਈ ਆ ਸਕਦੇ ਹੋ। ਤਾਂ ਹੁਣ ਗਾਲਾਂ ਨਹੀਂ ਖਾਣੀਆਂ ਪੈਣੀਆਂ ਛੋਟੇ ਬੱਚਿਆਂ ਨੂੰ ਕਿ ਰੌਲਾ ਪੈ ਰਿਹਾ ਹੈ। ਤੁਸੀਂ ਇੱਥੇ ਆਪਣੀ ਪਰਸਨਲ ਸਪੇਸ ਦੇ ਵਿੱਚ, ਆਸੇ-ਪਾਸੇ ਟ੍ਰੈਫਿਕ ਆਂਦਾ ਰਹੇਗਾ, ਤੁਹਾਡੀ ਬਾਲ ਵੀ ਬਾਹਰ ਨਹੀਂ ਇੱਧਰੋਂ ਜਾਏਗੀ। ਤੁਹਾਡੀ ਅਗਰ ਬੈਡਮਿੰਟਨ ਖੇਲ ਰਹੇ ਹੋ, ਕਿਸੇ ਵੀ ਤਰੀਕੇ ਦਾ ਤੁਸੀਂ ਗੇਮ ਖੇਲ ਰਹੇ ਹੋ, ਤਾਂ ਤੁਹਾਡੀ ਕੋਈ ਵੀ ਚੀਜ਼ ਜਿਹੜੀ ਹੈ ਬਾਹਰ ਨਹੀਂ ਗਿਰੇਗੀ ਖੇਡਦੇ ਸਮੇਂ, ਸ਼ਟਲ ਨਹੀਂ ਗਿਰੇਗੀ, ਬਾਲ ਨਹੀਂ ਗਿਰੇਗੀ, ਕਿਉਂਕਿ ਇੱਥੇ ਵੱਡੀਆਂ ਜਾਲੀਆਂ ਬਣਾ ਦਿੱਤੀਆਂ ਗਈਆਂ ਨੇ। ਤਾਂ ਕਾਫੀ ਸਹੂਲਤ ਇੱਥੇ ਦੇ ਦਿੱਤੀ ਗਈ ਹੈ। ਲੁਧਿਆਣਾ ਨੂੰ ਸਮਾਰਟ ਸਿਟੀ ਆਖਿਆ ਜਾਂਦਾ ਹੈ। ਸਮਾਰਟ ਸਿਟੀ ਦੇ ਨਾਮ ਤੇ ਬਹੁਤ ਸਾਰੇ ਵਿਵਾਦ ਵੀ ਹੋਏ ਨੇ, ਤਾਂ ਇੱਕ ਉਦਾਹਰਨ ਹੋਰ ਸਮਾਰਟ ਸਿਟੀ ਦਾ ਉਦਾਹਰਨ ਇੱਥੇ ਹੁਣ ਪੇਸ਼ ਕਰ ਦਿੱਤਾ ਗਿਆ ਤੁਹਾਡੇ ਅੱਗੇ ਕਿ ਖੂਬਸੂਰਤੀ ਦੇ ਨਾਲ ਆਸੇ-ਪਾਸੇ ਗਰੀਨਰੀ ਹੈ ਤੇ ਇੱਥੇ ਹੀ ਖੇਡਣ ਦੇ ਲਈ ਸਪੈਸ਼ਲ ਬੈਡਮਿੰਟਨ ਕੋਰਟ ਬਣਾਇਆ ਗਿਆ ਹੈ। ਕਿਸੇ ਵੀ ਤਰੀਕੇ ਦੀ ਗੇਮ ਤੁਸੀਂ ਖੇਲ ਸਕਦੇ ਹੋ। ਜ਼ਰੂਰ ਇਸ ਖਬਰ ਨੂੰ ਸ਼ੇਅਰ ਕਰੋ, ਕਿਉਂਕਿ ਹਰ ਇੱਕ ਤੱਕ ਇਹ ਖਬਰ ਪਹੁੰਚ ਜਾਣੀ ਚਾਹੀਦੀ ਹੈ, ਕਿਉਂਕਿ ਜਿਨ੍ਹਾਂ ਨੂੰ ਵੀ ਖੇਡਣ ਦਾ ਸ਼ੌਂਕ ਹੈ, ਜਿਹੜੇ ਵੀ ਪਰੇਸ਼ਾਨ ਨੇ ਇਸ ਗੱਲਾਂ ਤੋਂ ਕਿ ਗਲੀ ਦੇ ਵਿੱਚ ਰੌਲਾ ਪੈ ਰਿਹਾ ਜਾਂ ਖੇਲਣ ਨਹੀਂ ਦੇ ਰਹੇ ਬੱਚਿਆਂ ਨੂੰ, ਤਾਂ ਹੁਣ ਕੋਈ ਕੰਪਰੋਮਾਈਜ਼ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇੱਧਰ ਆ ਕੇ ਜਿੰਨੇ ਮਰਜ਼ੀ ਸਮੇਂ ਦੇ ਲਈ ਆ ਕੇ ਖੇਲ ਸਕਦੇ ਹੋ। ਤਾਂ ਇਸ ਤਰੀਕੇ ਦੀ ਹੋਰ ਵਧੇਰੀ ਜਾਣਕਾਰੀ ਦੇ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Daily Post Punjabi. ਮੈਂ ਤੁਹਾਡੇ ਨਾਲ ਆਂਚਲ ਜੱਗੀ ਵਿਦ ਕੈਮਰਾ ਪਰਸਨ ਕਰਨ।